ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਤਲਵੰਡੀ ਸੀਬੂ ਮਿਰਜ਼ਾਪੁਰ ਸਤਲੁਜ ਬੰਨ੍ਹ ਦੀ ਸਥਿਤੀ ਦੇ ਬਾਰੇ ਸਤਨਾਮ ਸਿੰਘ ਜਲਵਾਹਾ ਇੰਪਰੂਵਮੈਂਟ ਟਰਸਟ ਕੀ ਕਹਿ ਰਹੇ ਹਨ, ਸਿੱਧੀਆਂ ਮੁਲਾਕਾਤਾਂ, ਸਿੱਧੀਆਂ ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਾਂਗੇ ਕਿ ਇਸ ਟਾਈਮ ਦੇ ਵਿੱਚ ਮਿਰਜ਼ਾਪੁਰ ਸਤਲੁਜ ਬੰਨ੍ਹ ਦੀ ਜੇ ਤਲਵੰਡੀ ਸੀਬੂ ਦੀ ਜਿਹੜੀ ਸਥਿਤੀ ਹੈਗੀ ਉਸ ਦੇ ਬਾਰੇ ਜਾਣਕਾਰੀ ਨਵੀਂ ਨਵੀਂ ਅਪਡੇਟ ਆਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ NAWANSHAHR. ਮੈਂ ਦੁਬਾਰਾ ਫਿਰ ਅੱਜ ਤੇ ਤਰੀਕ ਹੋ ਗਈ ਛੇ ਸਤੰਬਰ ਜੀ, ਛੇ ਸਤੰਬਰ ਟਾਈਮ ਕਰੀਬ ਸਾਢੇ ਬਾਰਾਂ ਵਜੇ ਅਸੀਂ ਇਸ ਟਾਈਮ ਤਲਵੰਡੀ ਸੀਬੂ ਜਿਹੜਾ ਮਿਰਜ਼ਾਪੁਰ ਬੰਨ੍ਹ ਆ ਉੱਥੇ ਖੜੇ ਆ। ਸੋ ਰਾਤੀ ਵੀ ਥੋੜੀ ਜਿਹੀ ਇੱਥੇ ਜਿਹੜੀ ਚਿੰਤਾਜਨਕ ਸਥਿਤੀ ਬਣ ਗਈ ਸੀ, ਬਟ ਹੁਣ ਜਿਹੜਾ ਸਾਰਾ ਕੁਝ ਕਾਬੂ ਦੇ ਵਿੱਚ ਆ, ਕੰਟਰੋਲ ਦੇ ਵਿੱਚ ਆ। ਲਗਾਤਾਰ ਸਾਡੇ ਇਲਾਕੇ ਦੀਆਂ ਸੰਗਤਾਂ ਪ੍ਰਸ਼ਾਸਨ ਦੀ ਮਦਦ ਦੇ ਨਾਲ ਸਾਰਾ ਜਿਹੜਾ ਇੱਥੇ ਪ੍ਰਬੰਧ ਚੱਲ ਰਹੇ ਨੇ। ਸਾਰੀਆਂ ਸੰਗਤਾਂ ਰਲ ਮਿਲ ਕੇ ਹੰਭਲਾ ਮਾਰ ਕੇ ਜਿਹੜਾ ਹੁਣ ਤੱਕ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਹੋਇਆ। ਸੋ ਮੈਂ ਸਿਰ ਝੁਕਾ ਕੇ ਇਲਾਕੇ ਦੇ ਨੌਜਵਾਨਾਂ ਦਾ, ਬਜ਼ੁਰਗਾਂ ਦਾ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮਤਲਬ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਨੂੰ ਜੇ ਬਚਾਇਆ ਤੇ ਲੋਕਾਂ ਦੀ ਜੱਦੋ-ਜਹਿਦ, ਸਖਤ ਮਿਹਨਤ ਨੇ ਬਚਾਇਆ। ਜਿੱਥੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸਰਦਾਰ ਅੰਕੁਰਜੀਤ ਸਿੰਘ ਜੀ ਵੱਲੋਂ ਇਹ ਸਾਰੇ ਜਿੰਨੇ ਨਾਜ਼ੁਕ ਪੁਆਇੰਟ ਨੇ ਉੱਥੇ ਵਧੀਆ ਸਾਰੇ ਪ੍ਰਬੰਧ ਕੀਤੇ ਆ, ਚਾਹੇ ਡੀਜ਼ਲ ਦੇ ਪ੍ਰਬੰਧ ਨੇ, ਪੋਕਲੈਨ ਮਸ਼ੀਨ, ਜੇਸੀਬੀ ਮਸ਼ੀਨਾਂ ਜਾਂ ਹੋਰ ਕਰੇਟ ਵਾਲੀ ਲੇਬਰ, ਤਾਰ ਜਾਲ ਬੰਨ੍ਹਣ ਵਾਲੀ, ਥੈਲੇ ਬੋਰੇ ਜੋ ਵੀ ਹੈਗਾ। ਸੋ ਜਿੱਥੇ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾ ਰਿਹਾ, ਉੱਥੇ ਇਲਾਕੇ ਦੀਆਂ ਸੰਗਤਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਬਹੁਤ ਬਹੁਤ ਕੋਟਨ ਕੋਟ ਧੰਨਵਾਦ। ਸੋ ਮੇਰੀ ਜਿਹੜੀਆਂ ਦੋ ਤੁਹਾਨੂੰ ਇੱਥੇ ਅਸੀਂ ਜ਼ਰੂਰੀ ਬੇਨਤੀਆਂ ਕਰਨ ਦੇ ਲਈ ਮੈਂ ਇਹ ਵੀਡੀਓ ਬਣਾ ਰਿਹਾ ਜੀ। ਇੱਕ ਤਾਂ ਜਿੰਨਾ ਬੰਨ ਸਾਡੇ ਜ਼ਿਲ੍ਹੇ ਦੇ ਵਿੱਚੋਂ ਲੰਘਦਾ ਜੀ, ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਮੈਂ ਸਾਰੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਅਗਲੇ ਆਉਣ ਵਾਲੇ ਦਸ ਪੰਦਰਾਂ ਦਿਨ ਬੰਨ ਦੇ ਉੱਤੇ ਪੂਰੇ ਠੀਕਰੀ ਪਹਿਰੇ ਲਾਓ, ਪੂਰੀ ਨਿਗਰਾਨੀ ਕਰੋ। ਅਗਰ ਕੋਈ ਵੀ ਤੁਹਾਨੂੰ ਬਗਾਨਾ ਕੋਈ ਸਾਧਨ ਲੈ ਕੇ ਬੰਦਾ ਕਿਸੇ ਵੀ ਤਰ੍ਹਾਂ ਦੀ ਕੋਈ ਛੇੜਖਾਨੀ ਬੰਨ ਦੇ ਨਾਲ ਕਰਨ ਦੀ ਕੋਈ ਕੋਸ਼ਿਸ਼ ਕਰਦਾ ਤੇ ਜਦੇ ਦੱਸੋ, ਫੋਨ ਕਰੋ ਮੋਤਬਰ ਬੰਦਿਆਂ ਨੂੰ, ਪੰਚਾਇਤ ਮੈਂਬਰਾਂ ਨੂੰ, ਤੇ ਉੱਥੇ ਤੁਰੰਤ ਪਹੁੰਚੋ। ਬਟ ਨਾਲ ਅਫਵਾਹਾਂ ਤੋਂ ਵੀ ਬਚਣਾ, ਇਹ ਨਾ ਹੋਵੇ ਵੀ ਆਪਾਂ ਵੈਸੇ ਹੀ ਸਹਿਮ ਦਾ ਮਾਹੌਲ ਕ੍ਰੀਏਟ ਕਰ ਦਈਏ। ਦੂਜੀ ਗੱਲ, ਜਿਹੜੇ ਵੀਰ ਪਿੰਡਾਂ ਚੋਂ ਨਰੇਗਾ ਦੀ ਲੇਬਰ ਤੋਂ ਜਾਂ ਆਪ ਥੈਲੇ ਭਰ ਭਰ ਕੇ ਇਹ ਅਲੱਗ-ਅਲੱਗ ਪੁਆਇੰਟਾਂ ਤੇ ਲਿਆ ਰਹੇ ਨੇ, ਉਹਨਾਂ ਨੂੰ ਮੇਰੀ ਹੱਥ ਜੋੜ ਬੇਨਤੀ ਆ ਕਿ ਆਪਾਂ ਨੂੰ ਮਿੱਟੀ ਦੀ ਮਿੱਟੀ ਨਾਲ ਭਰੇ ਬੋਰਿਆਂ ਦੀ ਜਿਹੜੀ ਲੋੜ ਆ, ਉਹ ਇਸ ਮਿਰਜ਼ਾਪੁਰ ਬੰਨ੍ਹ ਤੇ ਵੀ ਬਹੁਤ ਆ। ਔਰ ਆਪਾਂ ਨੂੰ ਬੁਰਜ ਟਹਿਲ ਦਸ ਜਿਹੜਾ ਰਾਤੀ ਉੱਥੇ ਕਾਫੀ ਜ਼ਿਆਦਾ ਢਾਹ, ਦੋ ਕਿੱਲੇ ਤਕਰੀਬਨ ਮੋਹਰੇ ਜਿਹੜੇ ਝੋਨੇ ਦੇ ਵੱਢ ਕੇ ਹੁਣ ਬਿਲਕੁਲ ਠੋਕਰ ਦੇ ਨਾਲ ਜਿਹੜਾ ਉਹ ਪਾਣੀ ਦਾ ਵਹਾਅ ਆ ਗਿਆ। ਸੋ ਇਹਨਾਂ ਦੋ ਪੁਆਇੰਟਾਂ ਦੇ ਉੱਤੇ ਇੱਕ ਬੁਰਜ ਟਹਿਲ ਦਸ ਤੇ ਇੱਕ ਤਲਵੰਡੀ ਸੀਬੂ, ਜਿੱਥੇ ਅਸੀਂ ਇਸ ਟਾਈਮ ਮਿਰਜ਼ਾਪੁਰ ਜਿਹੜਾ ਪਿੰਡ ਦਾ ਬੰਨ੍ਹ ਆ, ਉੱਥੇ ਆਪਾਂ ਖੜੇ ਆ। ਸੋ ਇਹਨਾਂ ਦੋਏ ਬੇਨਤੀਆਂ ਨੂੰ ਜ਼ਰੂਰ ਗੌਰ ਕਰਿਓ ਔਰ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਤੁਸੀਂ ਹੰਭਲਾ ਮਾਰਿਆ, ਉਹਦੇ ਲਈ ਮੈਂ ਸਮੁੱਚੇ ਪ੍ਰਸ਼ਾਸਨ ਵੱਲੋਂ, ਸਮੁੱਚੇ ਇੱਕ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।